ਇਹਦੀ ਆਪਾਂ ਇੱਕ ਪੈਪ ਆ ਵੀ ਲਿਫਟ ਵਾਲੀ ਵੀ ਨਵੀਂ ਬਣਾਈ ਆ, ਫਿਲਟਰ ਦੇ ਇਸ ਸਾਈਡ ਦੀ ਕੀਤੀ ਆ, ਦੂਜੀ ਸੀਗੇ ਰਾਜਸਥਾਨ ਤੋਂ ਆਏ ਹੋਏ ਆ ਦੋਨੇ ਟਰੈਕਟਰ ਆ। ਟੋਚਨ ਪਾਇਆ ਵਾ, ਉਹ ਵੀ power ਕੀਤਾ ਵਾ ਟਰੈਕਟਰ, ਉਹ ਫੁੱਲ power ਕਰਤਾ। ਮਤਲਬ ਕਿ ਇੱਕ ਟਰੈਕਟਰ ਨੂੰ ਇਹਨਾਂ ਨੇ। किधर से आया था?
सर जी, राजस्थान से आए हैं हम।
राजस्थान किधर से?
राजस्थान से, हमारा सिरोही जिला से।
ਹਾਂਜੀ, ਆ ਲਓ ਜੀ, ਫਾਰਮ ਟਰੈਕ 45 ਆ ਜੀ। ਫਾਰਮ ਟਰੈਕ ਕੋਈ ਵੀ ਆ, ਚਾਹੇ ਹਿੱਸਾ ਵੀਰੇ 60 ਦਾ ਗਾ, ਚਾਹੇ 45 ਆ, 50 ਗਾ, 60 55, ਹਿੱਸਾ ਸੇਮ ਹੀ ਆ ਅਗਲੇ ਪਾਸੇ ਵਾਲਾ। ਇਹ ਵੈਸੇ ਤਾਂ ਨਵੇਂ ਮਾਡਲ ਦਾ ਹੀ ਲੱਗਿਆ ਹੋਇਆ ਗਾ, ਪਰ ਹੈ ਇਹ ਸਿੰਪਲ ਦੇ ਵਿੱਚ ਆ। ਤੇ ਆਹ ਦੇਖ ਲਓ ਤੁਸੀਂ, ਸਿੰਪਲ ਦੇ ਵਿੱਚ ਆ, ਸਿੰਗਲ ਹੀ ਟਾਈ ਰਾਡ ਆ ਜਿਹੜੇ ਸਿੰਗਲ ਇੱਕ ਪਾਸੇ ਹੀ ਆਉਂਦੀ ਆ। ਤੇ ਇਹਨੂੰ ਆਪਾਂ ਵੀਰੇ ਹੁਣ power steering ਕਰਾਂਗੇ। ਆਹ ਦੇਖ ਲਓ ਬਾਈ ਚਾਰੇ ਪਾਸੇ। ਆਹ ਬਾਕੀ ਦਾ ਸਮਾਨ ਲਿਆਂਦਾ ਪਿਆ ਗਾ, ਆਪਾਂ ਪੰਪ ਵਗੈਰਾ ਲਾਵਾਂਗੇ। ਆਹ ਇਹਦਾ ਪੰਪ ਆ, ਨਵਾਂ ਪੰਪ ਆ, ਡਬਲ ਪੰਪ ਲਾਵਾਂਗੇ। ਪਹਿਲਾਂ ਉੱਥੇ ਸਿੰਗਲ ਪੰਪ ਆ, ਇਹਨੂੰ ਆਪਾਂ ਕੱਢ ਦਾਂਗੇ ਤੇ ਡਬਲ ਪੰਪ ਲਗਾਵਾਂਗੇ। ਆਹ ਦੇਖ ਲਓ ਬਾਈ ਟਰੈਕਟਰ। ਤੇ ਹੁਣ ਆਪਾਂ ਇਹਦੀ ਖੋਲ ਖਲਈਆ ਕਰਦੇ ਹਾਂ ਤੇ ਕਰਕੇ ਵੀਰੇ ਸ਼ੋਅ ਵਗੈਰਾ ਲਾ ਕੇ ਇਹਦੇ ਬੁਸ਼ ਬੁਸ਼ ਵੀ ਲਵਾਉਣੇ ਆ, ਅਗਲੇ ਪਾਸੇ ਵਾਲਾ ਹਿੱਸੇ ਦਾ ਸਾਰਾ ਕੰਮ ਕਰਨਾ ਗਾ। ਤੇ ਉਹ ਆਪਾਂ ਦੇ ਕੇ ਆਉਂਦੇ ਹਾਂ ਖਰਾਦੀਏ ਨੂੰ, ਉਹ ਕਰ ਦੂਗਾ। ਤੇ ਓਨਾ ਚਿਰ ਆਪਾਂ ਪਿੱਛੋਂ ਇਹਦੀ ਫਿਟਿੰਗ ਸ਼ੁਰੂ ਕਰਦੇ ਹਾਂ ਤੇ ਦਿਖਾਉਂਦੇ ਹਾਂ ਵੀਰੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਦੱਸਿਓ ਵੀਰੇ ਕਿੱਦਾਂ ਦੀ ਲੱਗੀ ਵੀਡੀਓ। ਲਓ ਵੀਰੇ, ਟਰੈਕਟਰ ਫੁੱਲ ਮੋਡੀਫਾਈ ਆਪਣਾ power ਹੋ ਚੁੱਕਿਆ ਹੈਗਾ ਤੇ ਇਹਦੀ ਫੁੱਲ ਵੀਡੀਓ ਨਹੀਂ ਵੀਰੇ ਆਪਣੇ ਤੋਂ ਦਿਖਾਈ ਗਈ ਗੀ, ਤੇ ਕਿਉਂਕਿ ਥੋੜ੍ਹਾ ਜਿਹਾ ਬਿਜੀ ਚੱਲਦੇ ਸੀਗੇ। ਤੇ ਆਹ ਦੇਖ ਲਓ ਬਾਈ ਫਿਟਿੰਗ ਇਹਦੀ। ਆਹ ਦੇ ਵੀਰੇ, ਇਹਦੀ ਆਰਮੀ ਡੋਲ ਦੀ ਫਿਟਿੰਗ ਹੋ ਗਈ ਆ, ਪਾਈਪਾਂ ਦੀ ਫਿਟਿੰਗ ਆ, ਆਹ ਦੇਖ ਲਓ। ਤੇ ਸਾਰੀ ਮਤਲਬ ਫਿਟਿੰਗ ਚੈੱਕ ਕਰ ਲਓ। ਬਾਕੀ ਤਾਂ ਬਾਈ ਉਹੀ ਚੀਜ਼ ਹੁੰਦੀ ਆ, ਪਹਿਲਾਂ ਵੀਡੀਓ ਆਪਣੀਆਂ ਪਾਈਆਂ ਹੋਈਆਂ ਨੇ। ਆਹ ਜੈਕ ਫਿਟਿੰਗ ਕੀਤੀ ਆ, ਡਬਲ ਪੰਪ ਲੱਗ ਗਿਆ ਇਹਦੇ ਤੇ। ਪਹਿਲਾਂ ਇਹ ਪੰਪ ਆ, ਜਿਵੇਂ ਤੁਸੀਂ ਦੇਖਿਆ ਸੀਗਾ, ਇੱਥੋਂ ਦੀ ਪੈਪ ਜਾਂਦੀ ਸੀਗੀ। ਹੁਣ ਪੈਪ ਇਹਦੀ ਆਪਾਂ ਇੱਕ ਪੈਪ ਆ ਵੀ ਲਿਫਟ ਵਾਲੀ ਵੀ ਨਵੀਂ ਬਣਾਈ ਆ, ਫਿਲਟਰ ਦੇ ਇਸ ਸਾਈਡ ਦੀ ਕੀਤੀ ਆ, ਦੂਜੀ ਉਸ ਸਾਈਡ ਦੀ ਆ। ਤੇ ਬਾਕੀ ਵੀਰੇ ਆਹ ਚੀਜ਼ ਦੇਖ ਲਓ ਤੇ ਦੂਜੇ ਪਾਸੋਂ ਵੀ ਦਿਖਾਉਂਦੇ ਆ ਬਾਈ ਤੁਹਾਨੂੰ। ਆਹ ਦੇਖ ਲਓ ਬਾਈ, ਇੱਕ ਪੈਪ ਆਪਾਂ ਇੱਧਰ ਦੀ ਕੱਢੀ ਆ ਇਹਦੀ, ਜਿਵੇਂ original ਦੇ ਹੁੰਦੇ ਆ ਉਸ ਤਰ੍ਹਾਂ ਹੀ ਲਾਇਆ ਆਪਾਂ ਇੱਧਰ। ਆਹ ਦੇਖ ਲਓ, ਆਹ ਦੇਖ ਲਓ ਬਾਈ, ਇਹਦੇ ਟਾਇਰਾਂ ਵਗੈਰਾ ਦੀ ਆਪਾਂ ਦੱਸਦੇ ਹਾਂ ਬਾਅਦ ਦੇ ਵਿੱਚ। ਆਹ ਦੇਖ ਲਓ, ਸਾਰੀ ਫਿਟਿੰਗ ਕਰਤੀ ਆ। ਫਿਟਿੰਗ ਦੇਖਿਓ ਬਾਈ ਕਿਸ ਤਰ੍ਹਾਂ ਦੀ ਲੱਗੀ ਆ। ਤੇ ਪਹਿਲਾਂ ਵਾਂਗੂ ਹੀ ਬਾਈ ਆਪਾਂ ਟੈਂਕੀ ਅੰਦਰ ਦੀ ਸਾਈਡ ਤੇ ਲਗਾਈ ਆ ਇਹਦੀ। ਤੇ ਦੱਸਿਓ ਬਾਈ ਕਿਵੇਂ ਲੱਗਿਆ ਤੁਹਾਨੂੰ ਸੈਟਿੰਗ ਇਹਦੀ। ਆਹ ਦੇਖ ਲਓ ਬਾਈ, ਕਿਵੇਂ ਲੱਗਿਆ ਬਾਈ, ਦੱਸਿਓ ਬਾਈ ਫਿਟਿੰਗ ਆ। ਹਿੱਸਾ ਇਹਦੇ ਤੁਹਾਨੂੰ ਪਤਾ ਹੀ ਆ, ਆਹੀ ਸੀਗਾ ਪਹਿਲਾਂ ਹਿੱਸਾ, ਆਪਾਂ ਚੇਂਜ ਨਹੀਂ ਕੀਤਾ। ਉਸ ਹਿੱਸੇ ਤੇ ਜੈਕ ਲੱਗਿਆ, T20 ਵਾਲਾ ਹਿੱਸਾ ਸੀ, ਪਰ ਇਹ ਆਪਣਾ ਮੈਨੂਅਲ ਸੀਗਾ, ਹੁਣ ਆਟੋਮੈਟਿਕ ਕਰਤਾ, power ਕਰਤਾ। ਦੇਖਿਓ ਬਾਈ ਸੈਟਿੰਗ ਕਿਵੇਂ ਲੱਗੀ ਆ।
ਬਿਲਕੁਲ ਪਤਾ ਨਹੀਂ ਲੱਗਦਾ, ਪਾਈਪਾਂ ਪੂਪਾਂ ਦੀ ਸੈਟਿੰਗ ਬਿਲਕੁਲ ਸਹੀ ਆ। ਓਕੇ ਵੀਰੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਬਾਈ ਬਣਿਆ। ਆਹ ਵੀਰੇ ਤੁਸੀਂ ਦੇਖ ਹੀ ਲਈ ਸੀਗੀ ਫਿਟਿੰਗ ਵਗੈਰਾ। ਤੇ ਹੁਣ ਬਾਈ ਇਹ ਆਏ ਆ ਕਿ ਦੋ ਟਰੈਕਟਰ ਆਏ ਸੀਗੇ, ਰਾਜਸਥਾਨ ਤੋਂ ਆਏ ਹੋਏ ਆ ਦੋਨੇ ਟਰੈਕਟਰ। ਟੋਚਨ ਪਾਇਆ ਵਾ, ਉਹ ਵੀ power ਕੀਤਾ ਵਾ ਟਰੈਕਟਰ, ਉਹ ਫੁੱਲ power ਕਰਤਾ। ਮਤਲਬ ਕਿ ਇੱਕ ਟਰੈਕਟਰ ਨੂੰ ਇਹਨਾਂ ਨੇ ਟੋਚਨ ਕਰਕੇ ਚੱਕ ਲਿਆ ਗਾ, ਚੱਕ ਕੇ ਲੈ ਕੇ ਜਾਣਗੇ ਕਿ ਦੋਨਾਂ ਟਰੈਕਟਰਾਂ ਦਾ ਡੀਜ਼ਲ ਨਾ ਮੱਚੂਗਾ, ਤੇ ਇਹਨੂੰ ਉੱਪਰ ਕਰ ਲਿਆ। ਸਟਾਰਟ ਕਰਕੇ ਤਾਂ ਵੀਰੇ ਤੁਹਾਨੂੰ ਬਾਕੀ ਵੀਡੀਓ ਦਾ ਤੁਸੀਂ ਦੇਖਿਆ ਹੀ ਆ ਕਿ ਉਂਗਲ ਤੇ ਹੀ ਮੁੜਦਾ ਗਾ, ਪੁਰਾਣੀਆਂ ਵੀਡੀਓ ਦੇਖ ਲਿਓ। ਤੇ ਬਾਕੀ ਆਪਾਂ ਜੋ ਵੀ ਰਿਵਿਊ ਆ ਉਹ ਆਪਾਂ ਬੰਦਾ ਜਿਹੜਾ ਟਰੈਕਟਰ ਲੈਣ ਆਇਆ ਵਾ, ਜਿਹਦਾ ਇਹ ਟਰੈਕਟਰ ਦਾ ਮਾਲਕ ਆ, ਉਹਦੇ ਨਾਲ ਤੁਹਾਡੀ ਗੱਲ ਕਰਵਾ ਦਿੰਨੇ ਆ, ਉਹਨੂੰ ਪੁੱਛ ਲਿਓ। ਉਹਨੇ ਤਾਂ ਚੈੱਕ ਕਰ ਲਿਆ ਚਲਾ ਵਲਾ ਕੇ, ਪਰ ਹੁਣ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ, ਇਹਨਾਂ ਨੇ ਟੋਚਨ ਵਗੈਰਾ ਕਰ ਲਿਆ ਟਰੈਕਟਰ। ਹੁਣ ਸਟਾਰਟ ਕਰਕੇ ਦਿਖਾਉਣ ਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਇਹ ਟਾਇਰ ਹੈ ਨਹੀਂ ਗੇ, ਘੁੰਮਣਾ ਹੀ ਆ, ਉੱਦਾਂ ਹੀ ਚੱਲੀ ਜਾਣਾ। ਤੇ ਬਾਕੀ ਆਹ ਦੇਖ ਲਓ। हाँ भाई, किधर से आया था?
सर जी, राजस्थान से आए हैं हम।
राजस्थान किधर से?
राजस्थान से, हमारा सिरोही जिला से, तहसील पिंडवाड़ा और गांव नितोड़ा से आए हैं हम। माउंट आबू के बाजू में रहते हैं।
कितना किलोमीटर पड़ गया?
हमारे को 850 किलोमीटर पड़ा सर जी।
ਦੇਖ ਲਿਆ ਵੀਰੇ, 850 ਕਿਲੋਮੀਟਰ ਬੰਦੇ ਦੂਰ ਤੋਂ ਆਏ ਆ ਸਿਰਫ power ਕਰਵਾਉਣ ਵਾਸਤੇ ਆ। ਤੇ ਥੋੜਾ ਬਹੁਤਾ ਹੋਰ ਕੰਮ ਕੁੰਮ ਕੀਤਾ ਗਾ ਇੰਜਨ ਦਾ, ਮਤਲਬ ਸਾਰਾ ਮੋਡੀਫਿਕੇਸ਼ਨ ਹੀ ਕਰਵਾਇਆ ਇਹਨਾਂ ਨੇ, ਵਾਹਵਾ ਕੰਮ ਕਰਵਾਇਆ ਗਾ।
power कर
ਤੇ ਹੋਰ ਮਤਲਬ ਕਿ ਕਿਵੇਂ ਲੱਗਿਆ ਕੰਮ, ਕੈਸੇ ਹੈ?
ये अच्छा रहा काम भी, और पहले सादे से अभी ज़्यादा कटाई करता है और मोड़ने में भी अच्छा रहता है हमारे।
अच्छा लगा?
हाँ, अच्छा लगा। और फिटिंग बहुत अच्छा, कंपनी जैसा फिटिंग लगा हमारे को, और काम भी एकदम मस्त बनाया, काम पसंद आया हमारे को, और काम अच्छे तरीके से किया, शांति से किया काम।
फिटिंग कैसा है?
अब।
ਦੇਖ ਲਿਆ ਵੀਰੇ, ਕੰਮ ਕੁਮ ਆਪਣਾ ਵਧੀਆ ਫਿਟਿੰਗ ਕੀਤਾ, ਬਹੁਤ ਵਧੀਆ ਸੈੱਟ ਕੀਤਾ, ਬੰਦੇ ਖੁਸ਼ ਆ ਬਾਈ, ਪੂਰੇ ਖੁਸ਼ ਆ। ਸਗੋਂ ਦੀ ਦੋ ਤਿੰਨ ਟਰੈਕਟਰਾਂ ਦੀ ਸਾਈ ਹੋਰ ਫੜਾਉਂਦੇ ਆ। ਇਹ ਦੋ ਬੰਦੇ ਆਏ ਆ, ਇੱਕ ਤਾਂ ਆਹ ਬੰਦਾ ਗਾ, ਇੱਕ ਆਹ ਬੰਦਾ ਗਾ, ਉਹ ਜਿਹੜਾ ਤੀਜਾ ਬੰਦਾ ਗਾ ਉਹ ਆਪਦੇ ਟਰੈਕਟਰ ਦੀ ਸਾਈ ਫੜਾਈ ਜਾਂਦਾ ਗਾ ਕਿ ਬਾਈ ਮੇਰੇ ਟਰੈਕਟਰ ਦੀ ਸਾਈ ਫੜ ਲਾ, ਤੇ ਤਿੰਨ ਤੋਂ ਚਾਰ ਟਰੈਕਟਰ ਅਸੀਂ ਇਕੱਠੇ ਕਰਕੇ ਹੋਰ ਲੈ ਕੇ ਆਵਾਂਗੇ। ਤੇ ਬਾਕੀ ਬਾਈ ਤੁਸੀਂ ਵੀ ਦੱਸੋ ਕਮੈਂਟਾਂ ਦੇ ਵਿੱਚ ਕਿਵੇਂ ਆ ਬਾਈ ਫਿਟਿੰਗ। ਆਹ ਦੇਖ ਲਓ ਬਾਈ, ਕਿਵੇਂ ਲੱਗੀ ਫਿਟਿੰਗ।